Thank you ਤੁਹਾਰ ਗੋਦ ਦੇ bade bade ਸਾਡੇ ਸਰਕਾਰ ਜੋ ਜਠੇਜਾਂ ਦੀ ਜਗ੍ਹਾ ਤੇ ਸਾਡੇ سارے ਤੁਹਾਰ ਗੋਦ ਦੇ ਮੇਰੇ ਸਰਕਾਰ ਜੋ ਪੈਨੋ ਖਾਓ ਬੁਝੋ ਪਰ ਬੱਚੋ ਅੱਜ ਬਹੁਤ ਹੀ ਜ਼ਿਆਦਾ ਪਰੇਸ਼ਾਨ ਦਿਲ ਹੈ ਕਿਉਂਕਿ ਆਪਾਂ ਸਾਰੇ ਨਾਲ ਕੇ ਆਪਣੇ ਤੁਹਾਰ ਗੋਦ ਦੇ ਜੋ ਬੇਚੇਰੇ ਹਨ ਉਹਨਾਂ ਦੇ ਜੋ ਸਰਾਨਾ ਜੋ ਮੇਲਾ ਹੈ ਅਬੋਧੇ ਵਿੱਚ ਆਪਾਂ ਇਕੱਠੇ ਹੋਏ ਆਂ ਔਰ ਉਹਨਾਂ ਨੇ ਚਰਨਾ ਦੇ ਵਿੱਚ ਆਪਾਂ ਅੱਜ ਸੀਸ ਨੂੰ ਆਉਣ ਆਏ ਆਂ ਔਰ ਆਪਾਂ ਬੜਾ ਵੱਨ ਚੜ੍ਹ ਕੇ ਜਿਸ ਵਿੱਚ ਆਪਾਂ ਹਿੱਸਾ ਲਿਆ ਔਰ ਕੁੜੀ ਬੁਸ਼ਦੀ ਗਾਣਾ ਕਿਉਂਕਿ ਤੁਹਾਨੂੰ ਜਾਣਦੇ ਜੋ ਕਿ ਵੱਡੇ ਵੱਡੇ ਦੇ ਵੀ ਜਿਹੜੇ ਹੁੰਦੇ ਹਨ ਉਹ ਵੀ ਗੁਮਾ ਪੀਰਾ ਸੁਗਮਰ ਜੀ ਜਨਾ ਉਹਨਾਂ ਦਾ ਵੀ ਅশীরਵਾਦ ਹੈ ਉਹ ਕਾਨੂੰ ਲਾ ਮੌਜੂਦ ਰਹੀ ਹੈ ਜਿਵੇਂ ਉਹਨਾਂ ਦੇ ਅশীরਵਾਦ ਦੇ ਨਾਮ ਹੀ ਆਪਾਂ ਆਪਣੇ ਜੀਵਨ ਦੇ ਵਿੱਚ ਔਰ ਆਪਾਂ ਆਪਣੇ ਘਰਾਂ ਦੇ ਵਿੱਚ ਆਪਣੇ ਪਰਿਵਾਰਾਂ ਦੇ ਵਿੱਚ ਆਪਾਂ ਤਰੱਕੀ ਕਰ ਸਕਦੇ ਹਾਂ ਔਰ ਆਪਣੇ ਗੌਮ ਆਪਾਂ ਹੋਰ ਚਾਹੋਂ ਦੇ ਵਿੱਚ ਉਹਨਾਂ ਦੇ ਅশীরਵਾਦ ਦੀ ਆਪਾਂ ਨੂੰ ਬਹੁਤ ਲੋੜ ਹੈ ਜਿਵੇਂ ਕਿ ਮੇਰੇ ਤੋਂ ਪਹਿਲਾਂ ਮੇਰੇ ਵੀਰ ਉਹਨਾਂ ਨੇ ਵੀ ਕਹਿੰਦਾ ਦੱਸਿਆ ਗੁਰਦਾਸ ਜੀ ਮਹਾਰਾਜ ਦੇ ਅਪਾਰਾਰੇ ਨਾਮੇਵਾਹ ਔਰ ਉਹਨਾਂ ਨੇ ਜਨਨ ਵਿੱਚ ਪਹੁੰਚਦੇ ਅਮਰੇ ਜਨਨ ਦੇ ਸਿਸਵਾਗੇ ਵੀ ਆਪਣੀ ਜੋ ਗੋਮ ਹੈ ਉਹ ਬੜੀ ਅੱਗੇ ਵਧੀ ਹੈ ਔਰ ਅੱਜ ਔਰ ਅੱਜ ਤੋਂ 20 ਸਾਲ ਜਨਨ ਦੇ 50 ਸਾਲ ਪਹਿਲਾਂ ਜੋ ਆਪਣੇ ਗੋਮ ਦਾ ਅੰਤਾਰੇ ਨੂੰ ਪੜਾ ਹੈ ਇਸ ਪਦ ਤੇ ਸੀ ਔਰ ਅੱਜ ਇਸ ਪਦ ਤੇ ਹੈ ਇਹ ਸਾਰਾ ਗੁਰਦਾਸ ਜੀ ਮਹਾਰਾਜ ਅਮੇਰ ਸਿੰਘ ਸਾਹਿਬ ਸਾਡੇ ਜੋ ਵੱਡੇ-ਵੱਡੇ ਦੇ ਹਨ ਉਹਨਾਂ ਦੀ ਜੋ ਅਸ਼ੀਰਵਾਦ ਆਪਾਂ ਨੂੰ ਮਿਲੀ ਹੈ ਉਹਦੇ ਨਾਲ ਹੀ ਹੈ ਅੱਜ ਆਪਾਂ ਹਿੰਦੁਸਤਾਨ ਦੇ ਵਿੱਚ ਸਾਡੇ ਪੰਜਾਬ ਰਾ ਬੜੀਆਂ ਉੱਚੀਆਂ ਪਦਵਾਂ ਤੇ ਹਨ ਚਾਹੇ ਉਹ ਮੰਤਰੀ ਹੈ ਚਾਹੇ ਕੋਈ ਵੱਡਾ ਅਫਸਰ ਹੈ ਕੋਈ ਪੁਲਿਸ ਦਾ ਕੋਈ ਜੱਜ ਕੋਈ ਹੋਰ ਵੱਡਾ ਵਟਐਵਰ ਜੋ ਆਧਿਆਤ ਹੈ ਸਾਡੀ ਸਰਕਾਰ ਜੋ ਪੈਂ ਮੀਰਾ ਕੁਮਾਰੀ ਜੀ ਜੋ ਕਿ ਸਪੀਕਰ ਹਨ ਲੋਕ ਸਭਾ ਦੇ ਸਾਰੇ ਹਿੰਦੁਸਤਾਨ ਦੇ ਪਾਰ ਦੇ ਵਿੱਚ ਉਹਦਾ ਹੁਸਨ ਚਲਕ ਕਰਦੇ ਆ ਤੇ ਮੇਰਾ ਮਨ ਹੈ ਪਾਪ ਹੈ ਕਿ ਆਪਾਂ ਆਪਣੇ ਵੱਡੇ ਵੱਡੇ ਚਰਨਾ ਜੌਨ ਕਰਕੇ ਗੁਰੂਦਾਸ ਜੀ ਮਹਾਰਾਜ ਦਾ ਨਾਮ ਨਾ ਲੈ ਕੇ ਔਰ ਅਮਰੀਕਨ ਸਾਹਿਬ ਦੇ ਦੱਸੇ ਹੋਏ ਜਿਹੜੇ ਰੂਪ ਨੇ ਉਹਨਾਂ ਨੇ ਦਸਾਏ ਹੋਏ ਜਿਹੜੇ ਰਸਤੇ ਆ ਆਪੋ ਉਸ ਤੇ ਚੱਲੇ ਆ ਔਰ ਉਸ ਤੇ ਚੱਲ ਕੇ ਆਪਾਂ ਨੂੰ ਅੱਜ ਸਮਾਜ ਦੇ ਵਿੱਚ ਹਿੰਦੁਸਤਾਨ ਦੇ ਸਮਾਜ ਦੇ ਵਿੱਚ ਆਪਾਂ ਨੂੰ ਬੜਾ ਵੱਡਾ ਸਥਾਨ ਮਿਲਿਆ ਔਰ ਆਪਾਂ ਤਰੱਕੀ ਕੀਤੀ ਆ ਔਰ ਹੋਰ ਵੀ ਜ਼ਿਆਦਾ ਆਪਾਂ ਇਸ ਤੋਂ ਜ਼ਿਆਦਾ ਵੀ ਆਪਾਂ ਤਰੱਕੀ ਕਰ ਲਈ ਆ ਆਹ ਹੋਂ ਦਾ ਟਾਈਮ ਦੇ ਵਿੱਚ ਸਾਡੇ ਬੱਚਿਆਂ ਨੇ ਬਹੁਤ ਵੱਡੇ ਵੱਡੇ ਜਿਹਨੇ ਬਣਨਾ ਹੈ ਬੜੀਆਂ ਸੂਰਤਾਂ جو ہے یہاں سکار کو ملتی ہیں اور ہر بھی اپنے گھر کے بچے پرواروں کے بہت زیادہ خوشحالی ہے جو کبھائی ہے اس کر کے بڑا مجھے اس موقع بڑی خوشی ہے اور ادا ہی آپ کا سارے جگتے آپ چلیں گے اپنی جیوی اپنا ایک مٹھتا نال اکٹھے ہو کے چلیں گے تو اپنا ہر جگہ ترقی کی نویزوں پلام جہاں اپنا وہ انا سر ਜ਼ਿੰਮੇਦਾਰ ਦਾ ਆਦਰਸ਼ਕੀਰ ਮੈਂ ਦਰਦ ਕਰਦਾ ਕਿ ਇਧੇ ਆਪਾਂ ਹਰ ਸਾਰੇ ਦਾ ਇਕੱਠੇ ਹੋਏ ਆਪਾਂ ਦਾ ਅਜਿਹਾ ਜਿਹੜਾ ਦਿਨ ਹੈ ਉਹ ਬੇਹਦ ਮਜ਼ੇਦਾਰ ਹੈ ਇਹਨਾਂ ਸ਼ਰਧਾਲੂਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਬੋਲੇ ਜ਼ੋਰ ਪਾ ਜੀ ਗੁਰੂ ਸਾਹਿਬਾ ਜੀ ਜੈ ਭਾਵੇ ਸਾਡੇ ਵੱਡੇ ਭਰੇ ਜਾਨ ਦੀ ਜੈ ਤੰਦੁਰਾ ਲਾ ਗਿਆ ਸਾਡੇ ਜਿਹੜੇ ਤਰਸੀਮਦਾਲ ਜੀ ਔਰ ਉਹਨਾਂ ਦੇ ਨਾਲ ਜੋ ਪਰਵੰਧ ਕਮੇਟੀ ਦੇ ਜੋ ਮੈਂਬਰ ਹਨ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਅਜਿਹਾ ਨਹੀਂ ਸਿਰਫ 20 ਸਾਲ ਹੋ ਗਏ ਹਨ ਕਿ ਇਹ ਕਈ ਬਰੀਆ ਔਰ ਇਹ ਜੋ ਅੱਜ ਸਮਾਪਤ ਹੋ ਰਹੀਆਂ ਜੋ ਅੱਜ ਔਰ ਇਹਨਾਂ ਸੋਨਾ ਜੋ ਮੰਦਰ ਬਣਿਆ ਹੈ ਇਹ ਸਾਰੇ ਕਮੇਟੀ ਦੇ ਮੈਂਬਰ ਔਰ ਤਰਸੀਮਦਾਲ ਜੀ ਇਹਨਾਂ ਦੇ ਨਾਲ ਜਿਹੜੀ ਇਹਨਾਂ ਦੀ ਟੀਮ ਹੈ ਇਹਨਾਂ ਦੇ ਬੜੇ ਉਪਰਾਲੇ ਦੇ ਨਾਲ ਬਣਾਇਆ ਤਾਂ ਆਪਾਂ ਸਾਰੇ ਨੇ ਇਹ ਹੀ ਕੋਸ਼ਿਸ਼ ਕਰਨੀ ਕਿ ਮਤਲਬ ਇਹਨਾਂ ਨਾਲ ਆਪ ਸਾਰੇ ਜੁੜੀਏ ਔਰ ਇਸ ਜਗ੍ਹਾ ਨੂੰ ਬਹੁਤ ਹੀ ਜ਼ਿਆਦਾ ਸੁੰਦਰ ਬਣਾਉਣਾ سو بہت بہت ہی پربن کمیٹی وود سندر کا سنمان کیا گیا ਸੁਗਲ ਪਵਾਰ ਸਾਨੂੰ ਦੌਲਤਰਾਮ ਜੀ ਤੋਂ ਬਰ ਬੇਨਤੀਆ ਦੌਲਤਰਾਮ ਠੇਕੇਦਾਰ ਜੀ ਦੌਲਤਰਾਮ ਠੇਕੇਦਾਰ ਜੀ ਆ ਕੇ ਆਪਣਾ ਸਰੂਪਾ ਗ੍ਰਹਿਣ ਕਰਨਗੇ ਬਲਜੀਤ ਪਵਾਰ ਸਾਨੂੰ ਦੌਲਤਰਾਮ ਜੀ ਆ ਕੇ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨਗੇ ਉਹਨਾਂ ਪ੍ਰਕਾਸ਼ ਅਨਵਜੀਤ ਸਿੰਘ ਜੀ ਆ ਕੇ ਆਪਣਾ ਸਨਮਾਨ جسوندر پوار ملوکی ملوک, سنگ سانف سنگ جی. ملوک سنگ دکاندار سچا رام پنچ آ کے اپنا سنمانچل پراپت کر ਔਰ ਉਹਨਾਂ ਤੋਂ ਬਾਅਦ ਬੇਨਤੀ ਹੈ ਸਮੇਤਰ ਸਿੰਘ ਮਠਾਪੁਰ ਤੋਂ ਯੂਕੇ ਵਾਲੇ ਸਮੇਤਰ ਸਿੰਘ ਯੂਕੇ ਵਾਲੇ ਮਠਾਪੁਰ ਤੋਂ ਸਮੇਤਰ ਸਿੰਘ ਸਾਨੂੰ ਮੈਨੂੰ ਮਠਾਪੁਰ ਤੋਂ ਇਹਨਾਂ ਨੇ सुरेंद्र ਸਿੰਘ ਪ੍ਰਾਪਤ ਕਰਨਗੇ ਔਰ ਉਹਨਾਂ ਤੋਂ ਬਾਅਦ ਬੇਨਤੀ ਹੈ ਅਮਰਜੀਤ ਸਿੰਘ ਸਾਨੂੰ ਬੇਨਤੀ ਹੈ सुरेंद्र ਸਿੰਘ ਸਾਨੂੰ ਪ੍ਰਤਾਪ ਸਿੰਘ ਜੀ ਆਗਰਾ ਪ੍ਰਿਸ਼ਰਮ ਸਿੰਘ ਜੀ ਸੁਰਿੰਦਰਪਾਲ ਸਾਨੋ ਸੀਤਲ ਤਤਤ ਕਰਨਗੇ ਔਰ ਉਹਨਾਂ ਤੋਂ ਬਾਅਦ ਬੇਨਤੀ ਹੈ ਦਲਵੀਰ ਚੰਦ ਅਲਵਾਈ ਜੀ ਵੀ ਜੀਤਰਾਮ ਯੂਐਸਏ ਵਾਲੇ ਜੀਤਰਾਮ ਯੂਐਸ ਵਾਲੇ ਆ ਕੇ ਆਪਣਾ ਸਨਮਾਨਜਨ ਪ੍ਰਾਪਤ ਕਰਨਗੇ ਔਰ ਉਹਨਾਂ ਤੋਂ ਬਾਅਦ ਬੇਨਤੀ ਹੈ ਸਵਰਨ ਸਿੰਘ ਜੀ ਲਸ਼ਕਰ ਸਿੰਘ ਜੀ ਕ੍ਰਿਸ਼ਨ ਲਾਲ ਸਾਨੋ ਲਸ਼ਕਰ ਸਿੰਘ ਜੀ ਆ ਕੇ ਆਪਣਾ ਸਨਮਾਨਜਨ ਪ੍ਰਾਪਤ ਕਰਨਗੇ

گیار ہریگا ہریپور خالسا آ کے اپنا سنمانچل پراپت کریں گے اور بعد بےنتی ہے جگدیش سن شری امرداس ہریپور تو جگدیش سن شری امرداس ہریپور تو

शंकर सागर वात्पा जीନ୍ଦਰ ਤੋਂ शंकर सागर वात्पा जींदਰ ਉਹ ਆਤਮ ਆ ਗਏ ਸੋਪਾ ਗ੍ਰਹਿਣ ਕਰਨ ਲਈ ਅਰੋਣਾ ਤੋਂ ਬਾਅਦ ਬੇਨਤੀ ਹੈ ਜਸਵੀਰਾ ਸਾਹਿਬ ਤੇਜੂਰਾ ਮਹਾਰਾਜ ਜਿਨ੍ਹਾਂ ਨੇ 100 ਗਲਾਸ 100 ਤਾਲ ਇੱਕ ਜਗ੍ਹਾ ਉਹਨਾਂ ਮੈਨੇਜਰ ਹਰੀਪੁਰ ਧਰਮਪਾਲ ਮੈਨੇਜਰ ਹਰੀਪੁਰ ਆ ਕੇ ਆਪਣਾ ਸੋਪਾ ਗ੍ਰਹਿਣ ਕਰਨਗੇ ਉਹਨਾਂ ਤੋਂ ਬਾਅਦ ਬੇਨਤੀ ਹੈ ਸੰਗਤ ਨੂੰ ਸਤ ਸੋ ਸੋਸਾ ਦੀ ਸੰਗਤ ਕੋਈ ਵੀ ਆ ਸਤਨਾਮ ਸਿੰਘ ਜੁਸਾ ਤੋਂ ਪਾਤਰੰਪਾਲ ਕਾਦੀਆਂ ਤੋਂ ਤਰੰਪਾਲ ਕਾਦੀਆਂ ਤੋਂ ਆ ਕੇ ਆਪਣਾ ਅਸਰ ਆਪਣਾ ਪਤ ਕਰਨਗੇ ਅਸ਼ੋਕ ਕੁਮਾਰ ਸਨਫਲਾਚਾ ਹਰਖਪੁਰ ਕਲਸਾ ਤੋਂ ਅਸ਼ੋਕ ਕੁਮਾਰ ਸਨਫਲਾਚਾ ਹਰਖਪੁਰ ਕਲਸਾ ਤੋਂ ਅਰਨੋਦਵਾ ਬੇਂਤੀਆ ਬਾਲੀ ਦਿਵਨ ਕਲਸਾ ਅਰਨੋਦਵਾ ਬੇਂਤੀਆ ਕਾਲਾਰਾਮ ਸਨਫ ਚਮਕਾਤੀ ਕਾਲਾਰਾਮ ਸਨਫ ਅਰਨੋਦਵਾ ਬੇਂਤੀਆ ਦੇਵਰਾਜ ਸਨਫ ਜੀਤਰਾਮ ਭੁਲਰਾਈ ਦੇਵਰਾਜ ਸਨਫ ਜੀਤਰਾਮ ਭੁਲਰਾਈ ਤੋਂ ریتک سن سن پرشوتم لال نوکلو ریتوں اور اندر بےنتی ہے اور انہوں کے بعد بےنتی ہے سچا رام چک سوتھڑ کو سچا رام چنچا رام چک سوتھڑ آ کے اپناجن پراپت کر گے ਜਸਵੀਰ ਜੀ ਸਾਨੂੰ ਸਤਿ ਜੀ ਜੀ ਰਾਮ ਆਕੇ ਆਪਾਂ ਸਮਾਜ ਨੂੰ ਪ੍ਰਾਪਤ ਕਰ ਰਹੇ ਹਾਂ ਔਰ ਉਹਨਾਂ ਤੋਂ ਬਾਅਦ ਬੇਨਤੀ ਹੈ ਸਤਿਪਾਲ ਸੰਗੋ ਚੰਨੂ ਰਾਮ ਅਲਾਵਤਪੁਰ ਤੋਂ ਸਤਿਪਾਲ ਜੀ ਸਾਨੂੰ ਚੰਨੂ ਰਾਮ ਅਲਾਵਤਪੁਰ ਤੋਂ ਰਾਮ ਮੋਦੀ ਸਾਨੂੰ ਜੇ ਚੰਨੂ ਅਲਾਵਤਪੁਰ ਤੋਂ ਮੱਖਣ ਰਾਮ ਸਾਨੂੰ ਹੁਦਿਆਚਾਂਦਾ ਮੱਖਣ ਰਾਮ ਸਾਨੂੰ ਹੁਦਿਆਚਾਂਦਾ ਔਰ ਉਹਨਾਂ ਤੋਂ ਬਾਅਦ ਬੇਨਤੀ ਇੰਦਰਜੀਤ ਕੁਵਾਰ ਸਾਨੂੰ ਮੱਖਣ ਰਾਮ ਬਲੌਰ ਤੋਂ ਉਹਨਾਂ ਤੋਂ ਬਾਅਦ ਬੇਨਤੀ ਹੈ ਅਜਨ ਸਿੰਘ ਸਾਨੂੰ ਸੰਤ ਰਾਮ